ਮਾਫੀ ਤੋਂ ਲੰਘਿਆ
ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ।
ਸੋਹਣੇ ਸੋਹਣੇ ਪਾ ਕੱਪੜੇ, ਆਪਦੇ ਰੂਪ ਦਾ ਵੀ ਮਾਣ ਹੰਕਾਰ ਕਰਦਾ ਇਹ ਬੰਦਾ। ਸੋਹਣੇ ਸੋਹਣੇ ਰੇਸ਼ਮੀ ਕੱਪੜੇ ਪਾ ਕੇ ਜਦੋਂ ਤੁਰਦਾ, ਮਸਤ ਹਾਥੀ ਦੀ ਚਾਲ ਤੁਰਦਾ ਹੈ। ਪਰ 24,000 ਸਵਾਸ ਦਾ ਰੋਜ਼ ਘਾਟਾ ਪੈਂਦਾ ਬੰਦੇ ਨੂੰ, ਵਾਅਦਾ ਕਰਕੇ ਤੁਰਿਆ ਉੱਥੇ। ਜਦੋਂ ਮਾਤਾ ਦੇ ਗਰਭ ਵਿੱਚ ਹੁੰਦਾ ਤਾਂ ਉਹ ਸਾਹਿਬ ਨਾਲ ਵਾਅਦਾ ਕਰਦਾ, ਮੈਨੂੰ ਇੱਥੋਂ ਕੱਢ, ਮੈਂ ਤੇਰਾ ਸਵਾਸ ਸਵਾਸ ਨਾਮ ਸਿਮਰੂੰਗਾ, ਦਸਵਾਂ ਦਸੌਂਧ ਕੱਢੂੰਗਾ। ਉਹ ਭੁੱਲਿਆ ਫੇਰ ਵੇਖੋ ਨਾ ਮਾਣਾ, ਮਾਫੀ ਦੇ ਦੇ
ਕੁੱਲ ਨੂੰ ਰੱਬਾ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ।
ਮਾਫ ਕਰ ਰਹਿਮ ਦਿਲਾ, ਤੂੰ ਰਹਿਮ ਦਿਲ, ਅਸੀਂ ਔਗਣਹਾਰ, ਤੂੰ ਬਖਸ਼ਣਹਾਰ ਮੁੱਢ ਤੋਂ। ਮਾਫੀ ਮੰਗਦਾ ਸੰਗਤਾਂ ਦੇ ਵਿੱਚ ਬੈਠ ਕੇ ਨਿਮਾਣਾ।
ਮਾਫੀ ਦੇ ਦੇ ਕੁੱਲ ਨੂੰ ਰੱਬਾ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ, ਬਿਨਾਂ ਮਾਫੀ ਤੋਂ ਲੰਘਿਆ ਨਹੀਂ ਜਾਣਾ। ਮਾਫੀ ਦੇ ਦੇ ਕੁੱਲ ਨੂੰ ਰੱਬਾ।